ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਬਾ ਵਿੱਕੀ ਵੱਲੋਂ। ਦੋਸਤੋ, ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਤੁਸੀਂ ਇਸ WhatsApp number ਤੇ ਸੈਂਡ ਕਰ ਸਕਦੇ ਹੋ ਜੀ। ਜਿਹੜੇ ਦੋਸਤਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਰੇ ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਵਾਲੀ ਜਿਹੜੀ ਘੰਟੀ ਆ ਇਹਨੂੰ ਜ਼ਰੂਰ ਮਿੱਧ ਦਿਓ ਜੀ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਇੱਕ ਮਾਸਟਰ ਨੇ ਬੱਚੇ ਨੂੰ ਸਵਾਲ ਕੀਤਾ, ਕਹਿੰਦਾ ਹਾਂ ਵੀ ਕਾਕਾ ਉੱਠ, ਐਂ ਦੱਸ ਵੀ ਫੁੱਫੜ ਕਿਹਨੂੰ ਆਂਹਦੇ ਆ? ਤਾਂ ਬੱਚੇ ਨੇ ਬੜੀ ਸਹਿਜਤਾ ਨਾਲ ਜਵਾਬ ਦਿੱਤਾ, ਕਹਿੰਦਾ ਮਾਸਟਰ ਜੀ ਫੁੱਫੜ ਇੱਕ ਰਿਟਾਇਰ ਹੋ ਚੁੱਕੇ ਜੀਜੇ ਦੀ ਕਿਸਮ ਚੋਂ ਹੁੰਦੇ ਨੇ, ਜਿਨ੍ਹਾਂ ਨੇ ਆਪਦੀ ਜਵਾਨੀ ਵੇਲੇ ਜਿਹੜੇ ਘਰੋਂ ਵਾਹਵਾ ਮੁਰਗੇ ਪਾੜੇ ਹੁੰਦੇ ਨੇ ਤੇ ਪਨੀਰ ਦੀਆਂ ਭੁਰਜੀਆਂ ਖਾਧੀਆਂ ਹੁੰਦੀਆਂ ਨੇ। ਅੱਜ ਕੱਲ੍ਹ ਉਹ ਘਰ ਵਾਲਿਆਂ ਨੇ ਇਹਨਾਂ ਨੂੰ ਮੂੰਗੀ ਦੀ ਦਾਲ ਤੇ ਟਿਕਾਇਆ ਹੁੰਦਾ। ਇਹ ਜ਼ਿਆਦਾਤਰ ਵਿਆਹਾਂ ਵਿੱਚ ਮਿਲਣੀ ਮੁਲਣੀ ਕਰਨ ਦੇ ਕੰਮ ਆਉਂਦੇ ਨੇ। ਇਹ ਜਿਹੜਾ ਜੀਵ ਆ, ਇਹ ਵਿਆਹ ਵਿੱਚ ਜ਼ਿਆਦਾ ਸ਼ਰਾਬ ਪੀ ਕੇ ਟੈਟ ਹੋ ਕੇ ਰੁੱਸਿਆ ਹੋਇਆ ਵੀ ਦਿਖਾਈ ਦੇ ਸਕਦਾ ਤੇ ਰਿਸ਼ਤੇ ਵਿੱਚ ਲੱਗਦੇ ਦੇ ਸਾਲਾ, ਸਹੁਰਾ, ਸੱਸ, ਭਤੀਜਾ ਆਦਿ ਇਹਦੀਆਂ ਮਿੰਨਤਾਂ ਕਰਦੇ ਵੀ ਦਿਖਾਈ ਦੇ ਸਕਦੇ ਨੇ। ਇਹ ਜੀਵ ਜ਼ਿਆਦਾਤਰ ਪੰਜਾਬ ਵਿੱਚ ਕਿਰਿਆਸ਼ੀਲ ਪਾਏ ਜਾਂਦੇ ਹਨ। ਬੱਚੇ ਦਾ ਇਹ ਉੱਤਰ ਸੁਣ ਕੇ ਜੀ ਮਾਸਟਰ ਹਜੇ ਤਾਈਂ ਬੇਹੋਸ਼ ਪਿਆ। ਕੱਲ੍ਹ ਮੈਨੂੰ ਬੜੀ ਹੈਰਾਨੀ ਹੋਈ, ਮੈਂ ਸੋਚਿਆ ਵੀ ਸੱਚੀਓ ਯਾਰ ਆਪਾਂ ਤਾਂ ਆਪਦੀ ਸੰਸਕ੍ਰਿਤੀ ਭੁੱਲਦੇ ਜਾਂਦੇ ਹਾਂ। ਕੱਲ੍ਹ ਇੱਕ ਜਵਾਕ ਨੂੰ ਮੈਂ ਆਈਸਕ੍ਰੀਮ ਖਾਂਦੇ ਨੂੰ ਦੇਖਿਆ, ਉਹਨੇ ਆਈਸਕ੍ਰੀਮ ਦੇ ਕੱਪ ਵਾਲਾ ਢੱਕਣ ਬਿਨਾਂ ਚੱਟੀ ਸੁੱਟਤਾ। ਆਪਾਂ ਅਕਸਰ ਹੀ ਦੇਖਦੇ ਹਾਂ ਵੀ ਜਿਹੜੀਆਂ ਪਤਨੀਆਂ ਹੁੰਦੀਆਂ ਉਹਨਾਂ ਨੂੰ ਕਿਸੇ ਡਿਗਰੀ ਦੀ ਲੋੜ ਨਹੀਂ ਹੁੰਦੀ। ਜੇ ਤਾਂ ਪਤੀ ਮਾਸਟਰ ਲੱਗਿਆ ਹੋਇਆ ਤਾਂ ਪਤਨੀ ਐਟੋਮੈਟਿਕ ਮਾਸਟਰਨੀ ਬਣ ਜਾਂਦੀ ਹੈ, ਚਾਹੇ ਦੋ ਪੜ੍ਹੀ ਹੋਵੇ, ਲੋਕ ਉਹਨੂੰ ਮਾਸਟਰਨੀ ਕਹਿਣ ਲੱਗ ਜਾਂਦੇ ਆ। ਜੇ ਪਤੀ ਡਾਕਟਰ ਲੱਗਿਆ ਹੋਇਆ ਤਾਂ ਲੋਕ ਪਤਨੀ ਨੂੰ ਡਾਕਟਰਨੀ ਕਹਿਣ ਲੱਗ ਜਾਂਦੇ ਨੇ। ਜੇ ਪਤੀ ਪੁਲਿਸ 'ਚ ਆ ਤਾਂ ਲੋਕ ਪਤਨੀ ਨੂੰ ਸਪੈਨ ਕਹਿਣ ਲੱਗ ਜਾਂਦੇ ਨੇ। ਪਰ ਪਤੀ ਵਿਚਾਰਿਆਂ ਨਾਲ ਇਦੋਂ ਉਲਟ ਹੁੰਦੀ ਹੈ। ਜੇ ਕਿਤੇ ਪਤਨੀ ਮਾਸਟਰਨੀ, ਡਾਕਟਰਨੀ ਜਾਂ ਪੁਲਿਸ 'ਚ ਹੋਵੇ ਤਾਂ ਲੋਕ ਪਤੀ ਨੂੰ ਮਾਸਟਰ, ਡਾਕਟਰ ਜਾਂ ਪੁਲਸੀਆ ਨਹੀਂ ਕਹਿੰਦੇ। ਲੋਕ ਪਤਾ ਕੀ ਕਹਿੰਦੇ ਆ? ਵੀ ਉਹਦੀ ਸਾਲੇ ਵਿਹਲੜ ਦੀ ਕੀ ਗੱਲ ਕਰਨੀ ਆ, ਉਹ ਤਾਂ ਜਨਾਨੀ ਦੀ ਕਮਾਈ ਖਾਂਦਾ। ਚੰਦਰਮਾ ਦੇ ਗੁੱਸੇ ਦਾ ਉਦੋਂ ਟਿਕਾਣਾ ਨਹੀਂ ਰਹਿੰਦਾ ਜਦੋਂ ਇੱਕ ਕੁੜੀ ਆਪਦੇ ਮਾਹੀ ਦਾ ਮੂੰਹ ਚੰਨ ਵਿੱਚ ਦੇਖਦੀ ਹੈ ਤਾਂ ਚੰਨ ਨੂੰ ਕਹਿੰਦੀ ਹੈ ਚੰਨ ਵਰਗਾ ਮੇਰਾ ਮਾਹੀ। ਪਰ ਜਦੋਂ ਉਹ ਕੁੜੀ ਵਿਆਹੀ ਜਾਂਦੀ ਹੈ, ਉਹਦੇ ਬੱਚੇ ਹੋ ਜਾਂਦੇ ਨੇ, ਫਿਰ ਉਹ ਕੁੜੀ ਆਪਦੇ ਬੱਚਿਆਂ ਨੂੰ ਚੰਦ ਨੂੰ ਦਿਖਾ ਕੇ ਕਹਿੰਦੀ ਹੈ ਵੀ ਪੁੱਤ ਉਹ ਦੇਖ ਤੇਰਾ ਚੰਦ ਮਾਮਾ। ਚੰਦਰਮਾ ਨੂੰ ਗੁੱਸਾ ਆਉਂਦਾ ਵੀ ਸਾਲਿਓ ਰਿਸ਼ਤੇਦਾਰੀਆਂ ਤਾਂ ਸਹੀ ਰੱਖ ਲਓ।